ਅਸੀਂ ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਉੱਤਰਾਖੰਡ ਦੇ ਭਾਜਪਾ ਦੇ ਵਿਧਾਇਕ ਸੁਰੇਸ਼ ਗਰੀਆ ਦੀ ਹੈ। ਦਰਅਸਲ ਗਰੀਆ ਸਾਹਿਬ ਨੇ ਜਿਹੜੇ ਇਹ ਤੇਜ਼ ਵਹਾਅ ਵਾਲੀ ਇੱਕ ਨਦੀ ਪਾਰ ਕਰ ਰਹੇ ਸੀਗੇ, ਜੋ ਕਿ ਐਸਡੀਆਰਐਫ ਦੀ ਮਦਦ ਦੇ ਨਾਲ ਪਾਰ ਕੀਤੀ ਜਾ ਰਹੀ ਸੀ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪਾਣੀ ਦਾ ਜਿਹੜਾ ਵਹਾਅ ਹੈ ਉਹ ਬੇਹੱਦ ਤੇਜ਼ ਹੈ ਤੇ ਰੱਸਿਆਂ ਦੀ ਮਦਦ ਦੇ ਨਾਲ ਵਿਧਾਇਕ ਸਾਹਿਬ ਨੂੰ ਹੈ ਜਿਹੜਾ ਉਹ ਨਦੀ ਪਾਰ ਕਰਵਾਈ ਜਾ ਰਹੀ ਸੀ। ਪਰ ਅਚਾਨਕ ਅਜਿਹਾ ਹੁੰਦਾ ਕਿ ਜਿਹੜੇ ਉਹਨਾਂ ਦੇ ਗੰਨਰ ਨੇ, ਯਾਨੀ ਕਿ ਜਿਹੜੇ ਉਹਨਾਂ ਦੇ ਸੁਰੱਖਿਆ ਕਰਮੀ ਨੇ, ਉਹ ਡਿੱਗ ਜਾਂਦੇ ਨੇ ਅਤੇ ਪਾਣੀ ਦੇ ਵਹਾਅ ਦੇ ਵਿੱਚ ਰੁੜ ਜਾਂਦੇ ਨੇ। ਬਹੁਤ ਹੀ ਤੇਜ਼ੀ ਦੇ ਨਾਲ ਹੈ ਜੇ ਉਹ ਰੁੜਦੇ ਨਜ਼ਰ ਆਉਂਦੇ ਨੇ, ਪਰ ਅੱਗੇ ਜਾ ਕੇ ਤੁਹਾਨੂੰ ਦੱਸ ਦਈਏ ਕਿ ਕੁਝ ਹੀ ਮੀਟਰ ਦੀ ਦੂਰੀ ਤੇ ਜਾ ਕੇ ਉਹ ਕਿਸੇ ਨਾ ਕਿਸੇ ਤਰੀਕੇ ਬਾਹਰ ਸੁਰੱਖਿਅਤ ਕੱਢ ਲਏ ਜਾਂਦੇ ਨੇ। ਇੱਕੋਦਮ ਕਾਫੀ ਜ਼ਿਆਦਾ ਰੌਲਾ ਪੈ ਜਾਂਦਾ, ਜਿੱਥੇ ਕਿ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਹੀ ਗੰਨਰ ਗਿਰਦਾ ਤਾਂ ਨਾਲ ਦੀ ਨਾਲ ਪਾਣੀ ਦਾ ਜਿਹੜਾ ਤੇਜ਼ ਵਹਾਅ ਹੈ ਉਹਨੂੰ ਖਿੱਚ ਕੇ ਆਪਣੇ ਨਾਲ ਦੂਜੇ ਪਾਸੇ ਵੱਲ ਲੈ ਜਾਂਦਾ ਹੈ ਅਤੇ ਜਿਹੜੇ ਸੁਰੱਖਿਆ ਕਰਮੀ ਨੇ ਉਹ ਪਾਣੀ ਦੇ ਵਿੱਚ ਰੁੜਦੇ ਨਜ਼ਰ ਆਉਂਦੇ ਨੇ। ਵਿਧਾਇਕ ਸਾਹਿਬ ਵੀ ਹੱਥ ਉੱਧਰਲੇ ਪਾਸੇ ਨੂੰ ਕਰਦੇ ਨੇ ਕਿ ਉਹਨਾਂ ਨੂੰ ਜਲਦ ਤੋਂ ਜਲਦ ਕੱਢਿਆ ਜਾਵੇ ਅਤੇ ਕੁਝ ਹੀ ਦੂਰੀ ਦੇ ਉੱਤੇ ਜਾ ਕੇ ਜਿਹੜਾ ਗੰਨਰ ਨੇ, ਜਿਹੜੇ ਸੁਰੱਖਿਆ ਕਰਮੀ ਨੇ, ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ।